ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਜਾਦੂ। ਇਹ ਕਹਾਣੀ ਲਾਹੌਰ ਦੀ ਸਾਡੀ ਇੱਕ ਦੋਸਤ ਦੀ ਹੈ। ਮਿਸਿਸ ਸ਼ਰਾਫ ਇੱਕ ਪਾਰਸੀ ਔਰਤ ਸੀ, ਪੜ੍ਹੀ ਲਿਖੀ, ਫੈਸ਼ਨੇਬਲ। ਲਾਹੌਰ ਮਾਲ ਰੋਡ ਦੇ ਹੇਠ ਉਸ ਦੇ ਖਾਵੰਦ ਦਾ ਦਫ਼ਤਰ ਸੀ। ਉੱਤੇ ਫਲੈਟ ਵਿੱਚ ਉਹ ਲੋਕ ਆਪ ਰਹਿੰਦੇ ਸਨ। ਉਸ ਦਾ ਖਾਵੰਦ ਇੱਕ ਅੰਗਰੇਜ਼ੀ ਫਿਲਮ ਕੰਪਨੀ ਦਾ ਮੈਨੇਜਰ ਸੀ, ਬੜਾ ਮਿਹਨਤੀ ਅਫਸਰ। ਉਸ ਦੀ ਸ਼ਰਾਫਤ ਤੇ ਦਿਆਨਤਦਾਰੀ ਦਾ ਕੰਪਨੀ ਵਿੱਚ ਬੜਾ ਚਰਚਾ ਸੀ। ਮਿਸਿਸ ਸ਼ਰਾਫ ਨੂੰ ਲਾਹੌਰ ਵਿੱਚ ਆਏ 6 ਮਹੀਨੇ ਹੋ ਗਏ ਸਨ ਤੇ ਅੱਜ ਕੱਲ੍ਹ ਉਹਦਾ ਦਿਲ ਕਾਹਲਾ ਪੈਣ ਲੱਗ ਪਿਆ ਸੀ। ਉਹਨੂੰ ਸਮਝ ਨਹੀਂ ਸੀ ਪੈਂਦੀ, ਸਾਰਾ ਦਿਨ ਵਿਹਲੀ ਪਈ ਉਹ ਕੀ ਕਰੇ। ਬੰਬਈ ਜਿੱਥੋਂ ਉਹਨਾਂ ਦੀ ਬਦਲੀ ਹੋਈ, ਲੱਖ ਕੰਮ ਉਹ ਕਰ ਲਿਆ ਕਰਦੀ ਸੀ। ਕੋਈ ਲੋਕ ਸੇਵਾ ਦਾ ਕੰਮ, ਕੋਈ ਪਾਰਟੀਆਂ, ਕੋਈ ਕਲੱਬ। ਬੰਬਈ ਵਿੱਚ ਕਿਸੇ ਇੱਕ ਥਾਂ ਜਾਣਾ ਹੁੰਦਾ ਤਾਂ ਦੂਰੀਆਂ ਇਤਨੀਆਂ ਹੁੰਦੀਆਂ ਕਿ ਸਾਰਾ ਸਾਰਾ ਦਿਨ ਉਸ ਵਿੱਚ ਹੀ ਗੁਜ਼ਰ ਜਾਂਦਾ। ਪਰ ਲਾਹੌਰ ਇਤਨਾ ਛੋਟਾ ਸੀ, ਆਪਣੇ ਫੈਸ਼ਨ, ਆਪਣੀਆਂ ਦੋਸਤੀਆਂ, ਖਰੀਦੋ ਫਰੋਖਤ ਸਭ ਕੁਝ ਉਹ ਤੋਰ ਲੈਂਦੀ ਤਾਂ ਵੀ ਉਸ ਦਾ ਸਮਾਂ ਬਚ ਜਾਂਦਾ। ਪੰਜਾਬਣਾਂ ਸੋਹਣਾ ਖਾਂਦੀਆਂ, ਸੋਹਣਾ ਪਾਉਂਦੀਆਂ ਤੇ ਫੇਰ ਜਾ ਕੇ ਸੌਂ ਲੈਂਦੀਆਂ। ਇਹ ਆਖਰੀ ਗੱਲ ਮਿਸਿਸ ਸ਼ਰਾਫ ਤੋਂ ਨਾ ਹੋ ਸਕਦੀ। ਮਿਸਿਸ ਸ਼ਰਾਫ ਸੋਚਦੀ, ਉਹ ਆਪਣੇ ਵਕਤ ਨਾਲ ਕੀ ਕਰੇ। ਇੱਕ ਉਹਨਾਂ ਦਾ ਬੱਚਾ ਸੀ ਜਿਹੜਾ ਸਕੂਲ ਪੜ੍ਹਦਾ ਸੀ। ਘਰ ਵਿੱਚ ਨੌਕਰ ਸਨ ਰੋਟੀ ਪਕਾਉਣ, ਸਫਾਈ ਕਰਨ ਲਈ। ਪਤੀ ਦੇਵਤਾ ਸੀ, ਜੋ ਮਿਲੇ ਖਾ ਲੈਂਦਾ, ਜੋ ਮਿਲੇ ਪਹਿਨ ਲੈਂਦਾ। ਅਖੀਰ ਸੋਚ-ਸੋਚ ਕੇ ਮਿਸਿਸ ਸ਼ਰਾਫ ਨੇ ਫੈਸਲਾ ਕੀਤਾ ਕਿ ਉਹ ਕਿਸੇ ਚੰਗੇ ਦਰਜ਼ੀ ਤੋਂ ਕੱਪੜੇ ਕੱਟਣ ਦਾ ਕੰਮ ਸਿੱਖੇਗੀ। ਆਪਣੇ ਇਸ ਇਰਾਦੇ ਦਾ ਜ਼ਿਕਰ ਉਸ ਆਪਣੀਆਂ ਪੰਜਾਬੀ ਸਹੇਲੀਆਂ ਨਾਲ ਕੀਤਾ। ਉਹਦੀ ਗੱਲ ਸੁਣ ਕੇ ਕਈਆਂ ਨੇ ਹੱਸ ਛੱਡਿਆ, ਕਈ ਉਹਦੀ ਗੱਲ ਟਾਲ ਗਈਆਂ। ਮਿਸਿਸ ਸ਼ਰਾਫ ਨੂੰ ਸਮਝ ਨਾ ਆਉਂਦੀ ਕਿ ਇਸ ਤਰ੍ਹਾਂ ਸਭ ਨੇ ਕਿਉਂ ਕੀਤਾ ਸੀ। ਕਲੱਬ ਵਿੱਚ ਤਾਂ ਉਹ ਚੁੱਪ ਰਹੀ, ਪਰ ਅਗਲੇ ਰੋਜ਼ ਇੱਕ ਦੋਸਤ ਦੇ ਘਰ ਜਾ ਕੇ ਉਸ ਨੇ ਉਸ ਤੋਂ ਰਾਏ ਲਈ। ਉਹਦੀ ਦੋਸਤ ਕੰਨਾਂ ਨੂੰ ਹੱਥ ਲਾਉਣ ਲੱਗ ਪਈ, "ਨਾ ਬੀਬਾ, ਨਾ, ਨਾ ਲਈਂ।" ਉਸ ਨੇ ਉਹਨੂੰ ਦੱਸਿਆ, ਇਹ ਦਰਜੀ ਲੋਕ ਜਾਦੂ ਕਰਦੇ ਨੇ, ਅੱਗੇ ਕਈ ਘਰ ਇਹਨਾਂ ਨੇ ਤਬਾਹ ਕਰ ਛੱਡੇ ਨੇ। ਉਸ ਵਾਂਗ ਕਈ ਉਹਦੀਆਂ ਸਹੇਲੀਆਂ ਨੂੰ ਪਹਿਲੇ ਇਸ ਤਰ੍ਹਾਂ ਦਾ ਚਾਅ ਚੜ੍ਹਿਆ ਸੀ ਤੇ ਹੁਣ ਉਹ ਬਰਬਾਦ ਹੋਈਆਂ ਬੈਠੀਆਂ ਸਨ।
ਮਿਸਿਜ਼ ਸ਼ਰਾਫ ਆਪਣੀ ਪੰਜਾਬਣ ਦੋਸਤ ਦੀ ਇਸ ਗੱਲ ਤੇ ਖੂਬ ਹੱਸੀ ਤੇ ਹੱਸਦੀ-ਹੱਸਦੀ ਉਹਦੇ ਘਰੋਂ ਨਿਕਲ ਆ ਗਈ। ਜਾਦੂ? ਪੜ੍ਹ ਲਿਖ ਕੇ ਇਹ ਲੋਕ ਜਾਦੂ ਨਾਲ ਇਤਬਾਰ ਕਰਦੇ ਨੇ? ਮੁੜ-ਮੁੜ ਮਿਸਿਜ਼ ਸ਼ਰਾਫ ਨੂੰ ਆਪਣੀ ਸਹੇਲੀ ਦੀ ਗੱਲ ਯਾਦ ਆਉਂਦੀ ਤੇ ਉਹ ਹੱਸ ਪੈਂਦੀ। ਤੇ ਅਗਲੇ ਰੋਜ਼ ਕਲੱਬ ਜਾਣ ਤੋਂ ਪਹਿਲੇ ਮਾਲ ਰੋਡ ਦੀ ਸਭ ਤੋਂ ਵੱਡੀ ਕੱਪੜੇ ਦੀ ਦੁਕਾਨ ਦੇ ਸਭ ਤੋਂ ਵੱਡੇ ਦਰਜੀ ਦੀ ਟਿਊਸ਼ਨ ਦਾ ਉਸਨੇ ਪ੍ਰਬੰਧ ਕਰ ਲਿਆ। ਹਫ਼ਤੇ ਵਿੱਚ 3 ਰੋਜ਼ ਉਹਦੇ ਘਰ ਆ ਕੇ ਸਿਖਾ ਜਾਇਆ ਕਰੇਗਾ ਤੇ 6 ਮਹੀਨੇ ਵਿੱਚ, ਉਹ ਕਹਿੰਦਾ, ਮਿਸਿਜ਼ ਸ਼ਰਾਫ ਆਮ ਘਰ ਦੇ ਕੱਪੜੇ ਕੱਟਣ ਸਿਉਣ ਵਿੱਚ ਤਾਕ ਹੋ ਜਾਵੇਗੀ। ਉਸ ਰੋਜ਼ ਸ਼ਾਮੀਂ ਕਲੱਬ ਵਿੱਚ ਮਿਸਿਜ਼ ਸ਼ਰਾਫ ਉਲਟਾ ਆਪਣੀਆਂ ਪੰਜਾਬੀ ਸਹੇਲੀਆਂ ਦਾ ਮਜ਼ਾਕ ਉਡਾਉਂਦੀ ਰਹੀ, ਉਹਨਾਂ ਨੂੰ ਹੀਹਰੀਆਂ ਦਿੰਦੀ ਰਹੀ ਤੇ ਅਗਲੇ ਰੋਜ਼ ਤੋਂ ਬਕਾਇਦਾ ਹਫ਼ਤੇ ਵਿੱਚ 3 ਦਿਨ ਉਹਨੇ ਕੱਟਣ ਸਿਉਣ ਦਾ ਕੰਮ ਸ਼ੁਰੂ ਕਰ ਦਿੱਤਾ। ਉਸ ਦੀ ਸੂਝ ਬੜੀ ਤੇਜ਼ ਸੀ ਤੇ ਹੁਣ ਉਹਦਾ ਮਾਸਟਰ ਕਹਿੰਦਾ, 6 ਮਹੀਨੇ ਵਿੱਚ ਉਹ ਇੰਜ ਤਾਕ ਹੋ ਜਾਵੇਗੀ ਕਿ ਮਾਲ ਰੋਡ ਦੀ ਕਿਸੇ ਵੀ ਦੁਕਾਨ ਤੇ ਦਿਨ ਵਿੱਚ 2 ਘੰਟੇ ਕੱਪੜੇ ਕੱਟ ਕੇ ਤੇ 200-300 ਰੁਪਏ ਮਹੀਨਾ ਕਮਾ ਲਵੇਗੀ। ਮਿਸਿਜ਼ ਸ਼ਰਾਫ ਨੂੰ ਇਹ ਗੱਲ ਡਾਢੀ ਚੰਗੀ ਲੱਗੀ। ਉਹ ਸੋਚਦੀ, ਜੋ ਰੁਪਇਆ ਉਹ ਟਿਊਸ਼ਨ ਤੇ ਖਰਚ ਕਰ ਰਹੀ ਸੀ, 10 ਗੁਣਾ ਉਸ ਤੋਂ ਜ਼ਿਆਦਾ ਉਹ 1-2 ਸਾਲਾਂ ਵਿੱਚ ਬਣਾ ਲਵੇਗੀ। ਤੇ ਟਿਊਸ਼ਨ ਤੇ ਉਹਦਾ ਖਰਚ ਕੋਈ ਥੋੜ੍ਹਾ ਤੇ ਨਹੀਂ ਹੁੰਦਾ ਸੀ। 100 ਰੁਪਇਆ ਟੇਲਰ ਮਾਸਟਰ ਲੈਂਦਾ ਸੀ। ਹਫ਼ਤੇ ਵਿੱਚ 3 ਦਿਨ ਆਉਂਦਾ ਸੀ, ਕੇਵਲ ਅੱਧੇ ਘੰਟੇ ਲਈ। ਨਾਲੇ ਟੇਲਰ ਮਾਸਟਰ ਕੋਈ ਆਮ ਦਰਜੀਆਂ ਵਰਗਾ ਦਰਜੀ ਥੋੜ੍ਹੀ ਸੀ। 800 ਰੁਪਏ ਉਹਦੀ ਤਨਖਾਹ ਸੀ। ਵਲਾਇਤ ਪਾਸ ਸੀ। 100 ਨਖਰੇ ਕਰਕੇ ਮੰਨਿਆ ਸੀ। ਲੱਖ ਅਦਾਵਾਂ ਨਾਲ ਆਉਂਦਾ ਸੀ। ਜਦੋਂ ਆਉਂਦਾ, ਚਾਹ ਜ਼ਰੂਰ ਪੀ ਕੇ ਜਾਂਦਾ। ਸ਼ਾਮ ਨੂੰ ਚਾਹ ਦਾ ਵੇਲਾ ਹੁੰਦਾ ਸੀ। ਕਦੀ ਜੇ ਜ਼ਰਾ ਦੇਰ ਕਰ ਦਿੰਦਾ, ਮਿਸਿਜ਼ ਸ਼ਰਾਫ ਉਹਨੂੰ ਉਡੀਕ ਕਰ ਲੈਂਦੀ। ਹੇਠ ਦਫ਼ਤਰ ਆਪਣੇ ਪਤੀ ਨੂੰ ਵਕਤ ਸਿਰ ਚਾਹ ਭੇਜ ਦਿੰਦੀ। ਆਪ ਮਾਸਟਰ ਜੀ ਦੇ ਨਾਲ ਪੀਂਦੀ, ਕਿਉਂਕਿ ਮਾਸਟਰ ਜੀ ਚਾਹ ਪੀਂਦੇ ਸਨ। ਹਮੇਸ਼ਾ ਚਾਹ ਨਾਲ ਕੁਝ ਨਾ ਕੁਝ ਬਣ ਜਾਂਦਾ। ਉਂਜ ਸ਼ਾਮ ਦੀ ਚਾਹ ਨਾਲ ਉਹਨਾਂ ਦੇ ਘਰ ਖਾਣ ਦਾ ਰਿਵਾਜ ਨਹੀਂ ਸੀ। ਮਾਸਟਰ ਜੀ ਜਿਤਨਾ ਚਿਰ ਬੈਠਦੇ, ਗੋਲ ਕਮਰੇ ਵਿੱਚ ਰੱਖੇ ਸਿਗਰਟਾਂ ਦੇ ਕੀਮਤੀ ਡੱਬੇ ਵਿੱਚੋਂ ਸਿਗਰਟ ਪੀਂਦੇ ਰਹਿੰਦੇ। ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਬਸ ਇੱਕ ਲੜੀ ਦੀ ਤਰ੍ਹਾਂ। ਤੇ ਮਿਸਿਜ਼ ਸ਼ਰਾਫ ਹਰ ਰੋਜ਼ ਵੇਖ ਲੈਂਦੀ, ਉਸ ਡੱਬੇ ਵਿੱਚ ਸਿਗਰਟ ਭਰੇ ਹੋਏ ਹੁੰਦੇ, ਇਸ ਤੋਂ ਪੇਸ਼ਤਰ ਕਿ ਮਾਸਟਰ ਜੀ ਆਉਂਦੇ। ਸ਼ੁਰੂ-ਸ਼ੁਰੂ ਵਿੱਚ ਮਾਸਟਰ ਜੀ ਨੇ ਕੱਟਣ ਦੀ ਸਾਇੰਸ ਦੇ ਆਮ ਅਸੂਲ ਸਮਝਾਏ ਸਨ।
ਤੇ ਗੋਲ ਕਮਰੇ ਵਿੱਚ ਸੋਫਿਆਂ ਤੇ ਆਰਾਮ ਨਾਲ ਬੈਠੇ ਉਹ ਗੱਲਾਂ ਕਰਦੇ ਰਹਿੰਦੇ। ਵਲਾਇਤ ਦੇ ਫੈਸ਼ਨ, ਮੁਗਲਾਂ ਦੇ ਫੈਸ਼ਨ, ਬੰਗਾਲ ਦੇ ਫੈਸ਼ਨ, ਪੰਜਾਬ ਦੇ ਫੈਸ਼ਨ। ਫੈਸ਼ਨਾਂ ਦੇ ਨਾਲ ਮਾਸਟਰ ਜੀ ਫੈਸ਼ਨ ਕਰਨ ਵਾਲੀਆਂ ਕੁੜੀਆਂ ਦੀਆਂ ਕਹਾਣੀਆਂ ਦੱਸਦੇ। ਕੁੜੀਆਂ ਦੇ ਨਾਲ ਉਹਨਾਂ ਦੇ ਮੁੰਡਿਆਂ ਦਾ ਜ਼ਿਕਰ ਆ ਜਾਂਦਾ ਤੇ ਇਹ ਕਹਾਣੀਆਂ ਇੱਕ ਅਜਿਹੀ ਸੁਆਦਲੀ ਫਜ਼ਾ ਪੈਦਾ ਕਰ ਦਿੰਦੀਆਂ ਕਿ ਕਿਤਨਾ ਸਮਾਂ ਇੰਜ ਬੈਠੇ-ਬੈਠੇ ਉਹਨਾਂ ਦਾ ਗੁਜ਼ਰ ਜਾਂਦਾ। ਮਿਸਿਜ਼ ਸ਼ਰਾਫ ਦਾ ਬੱਚਾ ਜਾਂ ਸਕੂਲ ਖੇਡਣ ਗਿਆ ਹੁੰਦਾ ਜਾਂ ਕਿਸੇ ਦੋਸਤ ਨੂੰ ਮਿਲਣ ਨਿਕਲ ਜਾਂਦਾ। ਸ਼ਾਮੀਂ ਕਦੀ ਉਹ ਘਰ ਨਹੀਂ ਸੀ ਟਿਕ ਸਕਿਆ ਤੇ ਮਿਸਟਰ ਸ਼ਰਾਫ ਦਫ਼ਤਰ ਤੋਂ ਇਤਨੇ ਚਿਰਕੇ ਉੱਠਦੇ ਸਨ। ਮਿਸਿਜ਼ ਸ਼ਰਾਫ ਸੋਚਦੀ, ਹੋਰ ਨਹੀਂ ਤੇ ਜ਼ਿੰਦਗੀ ਭਰ ਜੇ ਕਦੀ ਉਹ ਆਪਣੇ ਕੱਪੜੇ ਹੀ ਘਰ ਸੀਪ ਸਕੇਗੀ ਤਾਂ ਵੀ ਇਹ 6 ਮਹੀਨੇ ਦਾ ਖਰਚ ਉਹਦਾ ਨਿਕਲ ਜਾਵੇਗਾ। ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਹੜਾ ਵਿਹਲੇ ਬੈਠ-ਬੈਠ ਕੇ ਉਹਦਾ ਦਿਲ ਕਾਹਲਾ ਪੈਂਦਾ ਸੀ, ਹੁਣ ਉਸ ਤੋਂ ਤੇ ਉਹ ਬਚੀ ਰਹਿ ਸਕੇਗੀ। ਹਫ਼ਤੇ ਵਿੱਚ 3 ਦਿਨ ਮਾਸਟਰ ਜੀ ਆਉਂਦੇ ਸਨ, ਬਾਕੀ 3 ਦਿਨ ਉਹਨਾਂ ਦੇ ਇੰਤਜ਼ਾਰ ਵਿੱਚ ਗੁਜ਼ਰ ਜਾਂਦੇ ਸਨ। ਜਿਸ ਦਿਨ ਉਹਨਾਂ ਨੇ ਆਉਣਾ ਹੁੰਦਾ, ਨਵੇਂ ਸਬਕ ਲਈ ਤਿਆਰੀ, ਪੁਰਾਣੇ ਸਬਕ ਦਾ ਯਾਦ ਕਰਨਾ, ਆਪਣੀ ਤਿਆਰੀ, ਵਾਲ ਵਾਹੁਣੇ, ਪਫ, ਪੇਂਟ ਤੇ ਹੋਰ ਕੀ ਕੁਝ। ਕਿਸੇ ਪਰਾਏ ਮਰਦ ਦੇ ਸਾਹਮਣੇ ਇੰਜ ਕੋਈ ਘਰ ਦੇ ਕੱਪੜਿਆਂ ਵਿੱਚ ਥੋੜ੍ਹਾ ਹੀ ਜਾ ਸਕਦਾ ਹੈ। ਮਾਸਟਰ ਜੀ ਦੀ ਵਾਕਫੀਅਤ ਦਾ ਸਦਕਾ ਉਸ ਨੂੰ ਮਾਲ ਰੋਡ ਦੀ ਉਸ ਦੁਕਾਨ ਤੋਂ ਲੋੜਵੰਦ ਕੱਪੜਾ ਵੀ ਸਸਤਾ ਮਿਲ ਜਾਂਦਾ। ਜਦੋਂ ਵੀ ਆਉਂਦੇ, ਮਾਸਟਰ ਜੀ ਨਵੇਂ ਤੋਂ ਨਵੇਂ ਕੱਪੜੇ ਦੀਆਂ ਖ਼ਬਰਾਂ ਲੈ ਕੇ ਆਉਂਦੇ ਤੇ ਜਿਸ ਦਿਨ ਉਹਨਾਂ ਨਾ ਆਉਣਾ ਹੁੰਦਾ, ਮਿਸਿਜ਼ ਸ਼ਰਾਫ ਉਸ ਸ਼ਾਮ ਕੱਪੜਾ ਖਰੀਦਣ ਤੁਰ ਪੈਂਦੀ। ਕਿਤਨਾ ਕਿਤਨਾ ਚਿਰ ਦੁਕਾਨ ਵਿੱਚ ਖਲੋਤੇ ਮਾਸਟਰ ਜੀ ਤੇ ਉਹ ਗੱਲਾਂ ਕਰਦੇ ਰਹਿੰਦੇ। ਖਰੀਦ ਖਰੀਦ ਕੇ ਉਸ ਕੱਪੜਿਆਂ ਦਾ ਘਰ ਢੇਰ ਲਾ ਦਿੱਤਾ। ਹਰ ਰੋਜ਼ ਜਾਂ ਮਾਸਟਰ ਜੀ ਆਉਂਦੇ ਸਨ ਜਾਂ ਮਿਸਿਜ਼ ਸ਼ਰਾਫ ਦੁਕਾਨ ਤੇ ਕੱਪੜਾ ਲੈਣ ਜਾਂਦੀ ਸੀ। ਇੱਕ ਦਿਨ ਫਿਰ ਅਜਿਹਾ ਆਇਆ ਜਦੋਂ ਨਾ ਮਾਸਟਰ ਜੀ ਨੇ ਆਉਣਾ ਸੀ ਤੇ ਨਾ ਉਸ ਕੋਈ ਕੱਪੜਾ ਲੈਣਾ ਸੀ। ਤਾਂ ਵੀ ਆਪ ਹੀ ਆਪ ਮਿਸਿਜ਼ ਸ਼ਰਾਫ ਸਮੇਂ ਸਿਰ ਜਿਵੇਂ ਤਿਆਰ ਹੋ ਗਈ। ਵਕਤ ਤੋਂ 2 ਮਿੰਟ ਪਹਿਲਾਂ ਹੀ ਦੁਕਾਨ ਤੇ ਉਹ ਪੁੱਜ ਗਈ। ਦੁਕਾਨ ਦੇ ਅੰਦਰ ਜਾ ਕੇ ਉਸ ਨੂੰ ਚੇਤਾ ਆਇਆ ਕਿ ਉਸਨੇ ਤੇ ਕੁਝ ਨਹੀਂ ਸੀ ਖਰੀਦਣਾ ਤੇ ਘਬਰਾਈ ਘਬਰਾਈ ਇੱਧਰ ਉੱਧਰ ਘੁੰਮ ਦੁਕਾਨ ਤੋਂ ਹੀ ਕਿਸੇ ਸਹੇਲੀ ਨੂੰ ਟੈਲੀਫੋਨ ਕਰ ਸਾਰੀ ਉਹ ਸ਼ਾਮ ਆਪਣੀ ਸਹੇਲੀ ਦੇ ਘਰ ਜਾ ਕੇ ਉਹ ਬੈਠੀ ਰਹੀ। ਆਉਂਦਿਆਂ ਵਾਰੀ ਦੁਕਾਨ ਬੰਦ ਹੋ ਚੁੱਕੀ ਸੀ, ਤਾਂ ਵੀ 10 ਵਾਰੀ ਉਸ ਦੀਆਂ ਨਜ਼ਰਾਂ ਉਚਕ ਉਚਕ ਕੇ ਮੁੜ ਦੁਕਾਨ ਦੇ ਸ਼ੀਸ਼ਿਆਂ ਪਿੱਛੇ ਪਏ ਕੱਪੜਿਆਂ ਤੇ ਪੈਂਦੀਆਂ ਰਹੀਆਂ।
ਅਗਲੇ ਰੋਜ਼ ਅਚਾਨਕ ਹੀ ਸਵੇਰੇ ਟੈਲੀਫੋਨ ਆਇਆ। ਉਸ ਦੇ ਪਤੀ ਦਾ ਕੋਈ ਦੋਸਤ ਸ਼ਾਮੀਂ ਉਹਨਾਂ ਨੂੰ ਚਾਹ ਤੇ ਬੁਲਾ ਰਿਹਾ ਸੀ। ਇਨ-ਮਿਨ ਉਸੇ ਵੇਲੇ ਜਿਸ ਵੇਲੇ ਮਾਸਟਰ ਜੀ ਨੇ ਆਉਣਾ ਸੀ। ਇੱਕਦਮ ਮਿਸਿਜ਼ ਸ਼ਰਾਫ ਦਾ ਜੀਅ ਕੀਤਾ ਨਾਂਹ ਕਰ ਦੇਵੇ, ਪਰ ਫੇਰ ਉਹਦੇ ਮਨ ਨੇ ਕਿਹਾ, ਕਿਉਂ, ਆਖਰ ਕਿਉਂ? ਤੇ ਉਹ ਠਠੰਬਰ ਜਿਹੀ ਗਈ। ਇਹ ਦੋਸਤ ਉਹਦੇ ਪਤੀ ਨੂੰ ਬੜਾ ਅਜ਼ੀਜ਼ ਸੀ। ਉਹਦੀ ਬੀਵੀ ਨੂੰ ਮਿਲੇ ਮਿਸਿਜ਼ ਸ਼ਰਾਫ ਨੂੰ ਆਪ ਵੀ ਤੇ ਕਿਤਨੇ ਦਿਨ ਹੋ ਗਏ ਸਨ। ਆਖਰ ਮਾਸਟਰ ਜੀ ਦਾ ਸਬਕ ਇੱਕ ਦਿਨ ਖੁੰਝਾਇਆ ਵੀ ਜਾ ਸਕਦਾ ਸੀ ਤੇ ਉਹਨੇ ਟੈਲੀਫੋਨ ਤੇ ਚਾਹ ਦੇ ਸੱਦੇ ਨੂੰ ਇਕਰਾਰ ਤੇ ਮਿਸਿਜ਼ ਸ਼ਰਾਫ ਨੇ ਕਰ ਦਿੱਤਾ। ਪਰ ਉਹਦਾ ਦਿਲ ਮੁੜ-ਮੁੜ ਨਾ ਜਾਣ ਦਾ ਜਿਵੇਂ ਕੋਈ ਬਹਾਨਾ ਟੋਲ ਰਿਹਾ ਹੋਵੇ। ਉਹਨੇ ਆਪਣੇ ਆਪ ਤੇ ਕਾਬੂ ਪਾਈ ਰੱਖਿਆ, ਪਾਈ ਰੱਖਿਆ। ਉਸ ਰੋਜ਼ ਦੁਪਹਿਰ ਨੂੰ ਖਾਣ ਦੀ ਮੇਜ਼ ਤੇ ਬੈਠੇ ਉਸ ਦੇ ਪਤੀ ਨੇ ਸ਼ਾਮ ਦੀ ਚਾਹ ਦਾ ਜ਼ਿਕਰ ਕੀਤਾ ਤੇ ਆਪਣੇ ਆਪ ਹੀ ਮਿਸਿਜ਼ ਸ਼ਰਾਫ ਦੇ ਮੂੰਹ ਤੇ ਨਿਕਲ ਗਿਆ, ਮੇਰੀ ਤੇ ਤਬੀਅਤ ਕੁਝ ਠੀਕ ਨਹੀਂ, ਮੈਂ ਸੋਚਦੀ ਹਾਂ। ਤੇ ਉਹਦੇ ਪਤੀ ਨੇ ਇੱਕਦਮ ਮੰਨ ਲਿਆ, ਉਹ ਇਕੱਲਾ ਚਲਾ ਜਾਏਗਾ। ਜੇ ਉਹਦੀ ਤਬੀਅਤ ਖਰਾਬ ਸੀ ਤਾਂ ਉਸ ਨੂੰ ਜ਼ਰੂਰ ਆਰਾਮ ਕਰਨਾ ਚਾਹੀਦਾ ਸੀ। ਖਾਣਾ ਖਾ ਕੇ ਜਦੋਂ ਉਹਦਾ ਪਤੀ ਹੇਠ ਦਫ਼ਤਰ ਚਲਾ ਗਿਆ, ਕਿਤਨਾ ਚਿਰ ਮਿਸਿਜ਼ ਸ਼ਰਾਫ ਨੂੰ ਆਪਣਾ ਆਪ ਬੁਰਾ-ਬੁਰਾ ਲੱਗਦਾ ਰਿਹਾ। ਸ਼ੀਸ਼ੇ ਦੇ ਸਾਹਮਣੇ ਉਸ ਤੋਂ ਖਲੋਇਆ ਨਾ ਜਾਂਦਾ। ਕੁਝ ਚਿਰ ਬਾਅਦ ਫੇਰ ਸਭ ਕੁਝ ਉਹ ਭੁੱਲ ਗਈ। ਜਦੋਂ ਸੌਂ ਕੇ 4 ਵਜੇ ਉੱਠੀ, ਉਸਨੇ ਹਮੇਸ਼ਾ ਦੀ ਤਰ੍ਹਾਂ ਤਿਆਰੀ ਸ਼ੁਰੂ ਕਰ ਦਿੱਤੀ। 5 ਵਜੇ ਮਾਸਟਰ ਜੀ ਨੇ ਆਉਣਾ ਸੀ। ਮਿਸਿਜ਼ ਸ਼ਰਾਫ ਨੇ ਇੱਕ ਗਾਊਨ ਬਣਵਾਉਣਾ ਸੀ। ਮਾਸਟਰ ਜੀ ਤੋਂ ਗਾਊਨ ਦੀ ਕਾਟ ਸਿੱਖਣ ਦੇ ਬਹਾਨੇ ਉਹਨੇ ਆਪਣਾ ਗਾਊਨ ਕਟਵਾ ਲਿਆ। ਫੇਰ ਆਹਿਸਤਾ ਆਹਿਸਤਾ ਆਪਣੀ ਮਸ਼ੀਨ ਤੇ ਸਿਉਂਦੀ ਰਹਿੰਦੀ। ਜਿੱਥੇ ਗਲਤੀ ਹੁੰਦੀ, ਮਾਸਟਰ ਜੀ ਠੀਕ ਕਰ ਦਿੰਦੇ। ਦਿਨ ਵਿੱਚ 10 ਟੈਲੀਫੋਨ ਮਾਸਟਰ ਜੀ ਤੋਂ ਸਿਉਣ ਦੇ ਵਿਸਤਾਰ ਪੁੱਛਣ ਲਈ ਕਰਦੀ। ਇਸ ਤਰ੍ਹਾਂ ਮਿਸਿਜ਼ ਸ਼ਰਾਫ ਨੇ ਜੋ ਕੱਪੜਾ ਵੀ ਬਣਵਾਉਣਾ ਹੁੰਦਾ, ਮਾਸਟਰ ਜੀ ਉਹਦੀ ਕਾਟ ਉਸ ਨੂੰ ਸਮਝਾਉਣ ਲੱਗ ਪੈਂਦੇ ਤੇ ਮਿਸਿਜ਼ ਸ਼ਰਾਫ ਖੁਸ਼ ਸੀ। ਉਹਦਾ ਦਰਜੀ ਦਾ ਖਰਚ ਤੇ ਖਤਮ ਹੋ ਗਿਆ ਸੀ ਤੇ ਨਾਲੇ ਕੱਪੜਾ ਉਹਨੂੰ ਅੱਜਕੱਲ੍ਹ ਮਾਸਟਰ ਜੀ ਦੀ ਤੁਫੈਲ ਨਵੇਂ ਤੋਂ ਨਵਾਂ, ਵਧੀਆ ਤੋਂ ਵਧੀਆ, ਸਸਤੇ ਤੋਂ ਸਸਤੇ ਭਾਅ ਮਿਲ ਜਾਂਦਾ ਸੀ। ਕੁਝ ਦਿਨ ਬਾਅਦ ਇੱਕ ਸ਼ਾਮ ਉਹਦੇ ਬੱਚੇ ਦੇ ਸਕੂਲ ਇਨਾਮ ਵੰਡੇ ਜਾਣੇ ਸਨ ਤੇ ਬੱਚਿਆਂ ਦੇ ਮਾਪਿਆਂ ਨੂੰ ਸੱਦਾ ਪੱਤਰ ਭੇਜੇ ਗਏ ਸਨ। ਮਿਸਿਜ਼ ਸ਼ਰਾਫ ਦੇ ਬੱਚੇ ਨੇ ਕਈ ਇਨਾਮ ਜਿੱਤੇ ਸਨ ਤੇ ਮਿਸਿਜ਼ ਸ਼ਰਾਫ ਖੁਸ਼ ਸੀ। ਆਪਣੇ ਇਕਲੌਤੇ ਬੱਚੇ ਨੂੰ ਘੜੀ-ਘੜੀ ਇਨਾਮ ਲੈਣ ਜਾਂਦਾ ਉਹ ਵੇਖੇਗੀ, ਲੋਕੀ ਤਾੜੀਆਂ ਮਾਰਨਗੇ। ਸੂਬੇ ਦੇ ਅੰਗਰੇਜ਼ ਗਵਰਨਰ ਨਾਲ ਉਹ ਮੁੜ-ਮੁੜ ਹੱਥ ਮਿਲਾਏਗਾ। ਫੋਟੋਗ੍ਰਾਫਰ ਉਹਦੀਆਂ ਤਸਵੀਰਾਂ ਲਾਉਣਗੇ। ਆਉਂਦੀ ਵਾਰੀ ਸਾਰੇ ਇਨਾਮ ਬੱਚੇ ਤੋਂ ਇਕੱਲਿਆਂ ਚੁੱਕੇ ਨਹੀਂ ਜਾਣੇ ਤੇ ਉਹ ਉਹਦੀ ਮਦਦ ਕਰੇਗੀ।
ਕੁਝ ਉਹਦਾ ਪਤੀ ਵੀ ਚੁੱਕ ਲਵੇਗਾ। ਪਰ ਫੇਰ ਉਹਨੂੰ ਯਾਦ ਆਇਆ, ਸ਼ਾਮ ਨੂੰ ਤਾਂ ਮਾਸਟਰ ਜੀ ਨੇ ਆਉਣਾ ਸੀ। ਬੇਸ਼ੱਕ ਆਉਣ, ਉਸ ਸ਼ਾਮ ਤੇ ਨਾਗਾ ਉਹ ਜ਼ਰੂਰ ਕਰੇਗੀ। ਆਪਣੇ ਕੰਮ ਵਿੱਚ ਖੋਈ ਹੋਈ ਫੇਰ ਜਿਵੇਂ ਉਹਨੂੰ ਆਪਣੇ ਅੰਦਰ ਇੱਕ ਖੁਸਣ ਜਿਹੀ ਕਦੀ ਮਹਿਸੂਸ ਹੁੰਦੀ ਤੇ ਉਹ ਸੋਚਦੀ ਕਿ ਉਹ ਲੋਕ ਇਨਾਮ ਕਿਸੇ ਉਸ ਸ਼ਾਮ ਵੰਡ ਲੈਂਦੇ ਜਦੋਂ ਉਹਦੇ ਮਾਸਟਰ ਜੀ ਨੇ ਨਾ ਆਉਣਾ ਹੁੰਦਾ। ਪਰ ਇੱਕ ਦਿਨ ਜੇ ਨਾਗਾ ਹੋ ਗਿਆ ਤਾਂ ਕੀ? ਅੰਦਰੋਂ ਫੇਰ ਉਹਨੂੰ ਕੋਈ ਕਹਿੰਦਾ। ਉਹਦੇ ਬੱਚੇ ਦੀ ਜ਼ਿੰਦਗੀ ਵਿੱਚ ਇਹ ਪਹਿਲਾ ਸ਼ਾਨਦਾਰ ਕਾਮਯਾਬੀ ਦਾ ਦਿਨ ਸੀ। ਕਿਤਨੇ ਦਿਨ ਸੋਚਦੀ ਰਹੀ, ਮਾਸਟਰ ਜੀ ਨੂੰ ਉਹ ਕਹਿ ਦੇਵੇਗੀ ਕਿ ਉਸ ਸ਼ਾਮ ਉਹ ਨਾ ਆਉਣ, ਪਰ ਹਰ ਰੋਜ਼ ਗੱਲਾਂ-ਗੱਲਾਂ ਵਿੱਚ ਜਿਵੇਂ ਉਹ ਭੁੱਲ ਜਾਂਦੀ। ਆਖਰ ਉਹ ਸਵੇਰ ਆ ਗਈ ਜਿਸ ਸ਼ਾਮ ਉਹਨੇ ਨਾਗਾ ਕਰਨਾ ਸੀ। ਕਈ ਵਾਰ ਉਹ ਟੈਲੀਫੋਨ ਕੋਲ ਗਈ, ਪਰ ਕਦੀ ਟੈਲੀਫੋਨ ਉਹਨਾਂ ਦਾ ਰੁਕਿਆ ਹੁੰਦਾ, ਕਦੀ ਇਹ ਗਲਤ ਨੰਬਰ ਘੁਮਾ ਦਿੰਦੀ, ਕਦੀ ਕੋਈ ਇਹਨੂੰ ਆਵਾਜ਼ ਦੇ ਛੱਡਦਾ, ਕਦੀ ਟੈਲੀਫੋਨ ਕੋਲ ਪਹੁੰਚ ਕੇ ਇਹਨੂੰ ਕੋਈ ਕੰਮ ਚੇਤੇ ਆ ਜਾਂਦਾ। ਇੰਜ ਦੁਪਹਿਰ ਹੋ ਗਈ। ਸ਼ਾਮੀਂ ਉਹ ਆਪਣੇ ਬੱਚੇ ਦੇ ਸਕੂਲ ਜ਼ਰੂਰ ਜਾਵੇਗੀ, ਘੜੀ-ਘੜੀ ਆਪਣੇ ਦਿਲ ਨੂੰ ਉਹ ਕਹਿੰਦੀ। ਜਦੋਂ ਮੇਜ਼ ਤੇ ਦੁਪਹਿਰ ਦਾ ਖਾਣਾ ਖਾਣ ਉਹ ਬੈਠੇ, ਉਹ ਸਾਰਾ ਵਕਤ ਸ਼ਾਮ ਬੱਚੇ ਦੇ ਸਕੂਲ ਦੀਆਂ ਗੱਲਾਂ ਕਰਦੀ ਰਹੀ ਤੇ ਉਹਦਾ ਖਾਵੰਦ ਉਹਨੂੰ ਖਾਣਾ ਖਾਣ ਲਈ ਘੜੀ-ਘੜੀ ਚਿਤਾਰਦਾ, ਪਰ ਇੰਜ ਉਹਨੂੰ ਲੱਗਦਾ ਜਿਵੇਂ ਉਸ ਤੋਂ ਕੁਝ ਖਾਧਾ ਨਹੀਂ ਜਾ ਰਿਹਾ ਸੀ। ਖਾਣੇ ਤੋਂ ਬਾਅਦ ਉਸ ਨੇ ਸੋਚਿਆ ਉਹ ਟੈਲੀਫੋਨ ਕਰ ਛੱਡੇਗੀ, ਪਰ ਖਾਵੰਦ ਦੇ ਹੇਠ ਦਫ਼ਤਰ ਜਾਣ ਤੋਂ ਬਾਅਦ ਉਹਨੂੰ ਇੰਜ ਲੱਗਾ ਜਿਵੇਂ ਉਹ ਡਾਢੀ ਥੱਕ ਗਈ ਹੁੰਦੀ ਹੈ। ਘੜੀ ਦੀ ਘੜੀ ਸੁਸਤਾਣ ਲਈ ਉਹ ਪਲੰਘ ਤੇ ਬੈਠੀ। ਇੱਕ ਵਾਰ ਪਲੰਘ ਤੇ ਪਈ ਜਿਵੇਂ ਉਹਦੇ ਪਾਸੇ ਜੁੜ ਗਏ ਸਨ। ਉਸ ਤੋਂ ਉੱਠ ਨਾ ਹੋਇਆ। ਉਹ ਲੇਟੀ ਰਹੀ ਤੇ ਉਹਦਾ ਜਿਸਮ ਪਖਾ ਪਖਾ ਕਰਨ ਲੱਗ ਪਿਆ। ਜਦੋਂ ਸ਼ਾਮੀਂ ਖਾਵੰਦ ਉਹਦਾ ਤਿਆਰ ਹੋਣ ਲਈ ਉੱਤੇ ਆਇਆ, ਮਿਸਿਜ਼ ਸ਼ਰਾਫ ਬੁਖਾਰ ਵਿੱਚ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਪਈ ਸੀ। ਛੇਤੀ-ਛੇਤੀ ਡਾਕਟਰ ਨੂੰ ਬੁਲਾ ਕੇ ਉਹਦੀ ਦਵਾਈ ਦਾ ਪ੍ਰਬੰਧ ਕਰ ਉਹ ਇਕੱਲਾ ਹੀ ਬੱਚੇ ਦੇ ਸਕੂਲ ਚਲਾ ਗਿਆ। ਮਾਪਿਆਂ ਵਿੱਚੋਂ ਕਿਸੇ ਇੱਕ ਦਾ ਜਾਣਾ ਤੇ ਬੜਾ ਜ਼ਰੂਰੀ ਸੀ। ਆਪਣੇ ਪੂਰੇ ਵਕਤ ਤੇ ਮਾਸਟਰ ਜੀ ਆਏ। ਉਹਨਾਂ ਨਾਲ ਉਹ ਗੱਲਾਂ ਕਰਦੀ ਰਹੀ, ਕਰਦੀ ਰਹੀ ਤੇ ਜਦੋਂ ਹਨੇਰਾ ਪਏ ਉਹ ਗਏ। ਮਿਸਿਜ਼ ਸ਼ਰਾਫ ਨੂੰ ਇੰਜ ਲੱਗਾ ਜਿਵੇਂ ਉਹ ਠੰਡੀ ਠਾਰ ਹੋ ਗਈ ਹੋਵੇ। ਅਗਲੇ ਰੋਜ਼ ਜਦੋਂ ਸੌਂ ਕੇ ਉੱਠੀ, ਕਿਤਨਾ ਚਿਰ ਛੱਤ ਦੀ ਫਸੀਲ ਕੋਲ ਚੁੱਪ ਚਪਾਂਤੀ ਖੜੋਤੀ ਦੂਰ ਦਿਸਦੇ ਵੱਲ ਉਹ ਵੇਖਦੀ ਰਹੀ। ਧੁੱਪਾਂ ਚੜ੍ਹ ਆਈਆਂ ਤਾਂ ਕਿਤੇ ਉਹ ਹੇਠ ਆਈ।
ਉਹਦੇ ਵਾਲ ਖੁੱਲ੍ਹੇ ਉਹਦੇ ਮੋਢਿਆਂ ਤੇ ਪਏ ਸਨ। ਉਹਨਾਂ ਨੂੰ ਸੰਭਾਲਣ ਦਾ ਉਹਦਾ ਜੀਅ ਨਾ ਕਰਦਾ। ਉਹਨੇ ਸਵੇਰ ਦੇ ਅੱਜ ਦੰਦ ਸਾਫ਼ ਨਾ ਕੀਤੇ, ਨਹਾਉਣ ਲਈ ਗੁਸਲਖਾਨੇ ਨਾ ਗਈ। ਅੱਜ ਮਿਸਿਜ਼ ਸ਼ਰਾਫ ਨੂੰ ਆਪਣਾ ਆਪ ਡਾਢਾ ਬੁਰਾ-ਬੁਰਾ ਲੱਗ ਰਿਹਾ ਸੀ। 10 ਵੱਜ ਗਏ, 11 ਵੱਜ ਗਏ, ਉਹ ਉਂਝ ਦੀ ਉਂਝ ਪਈ ਰਹੀ। ਅਖੀਰ ਇੱਕਦਮ ਉਹਦੇ ਦਿਲ ਵਿੱਚ ਕੁਝ ਆਇਆ ਤੇ ਉਹ ਤਿਆਰ ਹੋ ਕੇ ਆਪਣੀ ਇੱਕ ਪੰਜਾਬਣ ਦੋਸਤ ਦੇ ਘਰ ਚਲੀ ਗਈ। ਸਾਰੀ ਦੀ ਸਾਰੀ ਦੁਪਹਿਰ ਮਿਸਿਜ਼ ਸ਼ਰਾਫ ਨੇ ਉੱਥੇ ਕੱਟੀ ਤੇ ਗੱਲਾਂ-ਗੱਲਾਂ ਵਿੱਚ ਆਪਣੀ ਪੰਜਾਬਣ ਸਹੇਲੀ ਕੋਲੋਂ ਉਹ ਪੁੱਛਦੀ, ਜਾਦੂ ਕੀ ਹੁੰਦਾ ਏ? ਤੇ ਅੱਗੋਂ ਉਹ ਹੱਸ ਛੱਡਦੀ। ਬਸ ਜਾਦੂ ਕੁਝ ਹੁੰਦਾ ਏ, ਉਹ ਕਹਿੰਦੀ, ਪਰ ਸਮਝਾ ਨਾ ਸਕਦੀ। ਮਿਸਿਜ਼ ਸ਼ਰਾਫ ਦੀ ਪੰਜਾਬਣ ਦੋਸਤ ਬੜੀ ਹੱਸਮੁੱਖ ਸੀ। ਸਾਰਾ ਦਿਨ ਹਸਾ-ਹਸਾ ਕੇ, ਖਵਾ-ਖਵਾ ਕੇ ਉਹਨੂੰ ਡਾਢਾ ਖੁਸ਼ ਕਰਕੇ ਸ਼ਾਮੀਂ ਉਸ ਘਰ ਤੋਰ ਦਿੱਤਾ। ਅਗਲੇ ਰੋਜ਼ ਮਾਸਟਰ ਜੀ ਦੇ ਆਉਣ ਦਾ ਦਿਨ ਸੀ। ਸਵੇਰੇ-ਸਵੇਰੇ ਉਹ ਕਾਗਜ਼ਾਂ ਤੇ ਕੋਈ ਚੀਜ਼ ਕੱਟ ਰਹੀ ਸੀ ਕਿ ਉਹਨੂੰ ਉਹਦੇ ਖਾਵੰਦ ਦੇ ਖ਼ਫ਼ਾ ਹੋਣ ਦੀ ਆਵਾਜ਼ ਆਈ। ਉਹ ਨੌਕਰ ਨੂੰ ਡਾਂਟ ਰਿਹਾ ਸੀ। ਇੰਜ ਮਿਸਟਰ ਸ਼ਰਾਫ ਨੇ ਕਦੇ ਨਹੀਂ ਸੀ ਕੀਤਾ। ਸ਼ਾਦੀ ਤੋਂ ਬਾਅਦ ਪਹਿਲੀ ਵਾਰ ਉਹਨੇ ਸੁਣਿਆ, ਉਹ ਨੌਕਰ ਨੂੰ ਡਾਂਟ ਰਿਹਾ ਸੀ। ਉਹਦਾ ਤੇ ਘਰ ਦੇ ਕਿਸੇ ਮਾਮਲੇ ਨਾਲ ਵਾਸਤਾ ਨਹੀਂ ਸੀ ਕੋਈ ਹੁੰਦਾ। ਮਿਸਿਜ਼ ਸ਼ਰਾਫ ਦੇ ਹੱਥੋਂ ਕੈਂਚੀ ਢਹਿ ਪਈ ਤੇ ਗੋਲ ਕਮਰੇ ਵਿੱਚ ਖੜੋ ਕੇ ਉਹ ਸੁਣਦੀ ਰਹੀ, ਸੁਣਦੀ ਰਹੀ। ਉਹ ਦੁਪਹਿਰ ਮਿਸਿਜ਼ ਸ਼ਰਾਫ ਬਹੁਤ ਰੋਈ। ਰੋਈ ਜਾਏ, ਰੋਈ ਜਾਏ। ਉਹਨੂੰ ਆਪ ਸਮਝ ਨਹੀਂ ਸੀ ਆਉਂਦੀ ਕਿ ਉਹ ਮੁੜ-ਮੁੜ ਕਿਉਂ ਰੋਣ ਲੱਗ ਪੈਂਦੀ ਸੀ, ਪਰ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਨਾ ਸੁੱਕਦੇ। ਉਸ ਰਾਤ ਦਾ ਖਾਣਾ ਮਿਸਿਜ਼ ਸ਼ਰਾਫ ਨੇ ਆਪ ਪਕਾਇਆ। ਬੜੀ ਇਹਤਿਆਤ ਨਾਲ ਮੇਜ਼ ਤੇ ਹਰ ਚੀਜ਼ ਨੂੰ ਆਪ ਪਰੋਸਿਆ ਤੇ ਅਤਿਅੰਤ ਪਿਆਰ ਨਾਲ ਆਪਣੇ ਖਾਵੰਦ ਤੇ ਬੱਚੇ ਨੂੰ ਬਿਠਾ ਕੇ ਉਹ ਖਾਣਾ ਖਾਣ ਲੱਗੇ। ਖਾਣਾ ਖਾਂਦੇ-ਖਾਂਦੇ ਕੋਈ ਨਿੱਕੀ ਜਿਹੀ ਗੱਲ ਹੋਈ ਤੇ ਉਹਦੇ ਖਾਵੰਦ ਨੂੰ ਗੁੱਸਾ ਆ ਗਿਆ ਤੇ ਉਹ ਮੇਜ਼ ਤੋਂ ਉੱਠ ਕੇ ਭਰਿਆ ਪੀਤਾ ਬਾਹਰ ਚਲਿਆ ਗਿਆ। ਮਿਸਿਜ਼ ਸ਼ਰਾਫ ਦਾ ਚਾਅ ਨਾਲ ਤਿਆਰ ਕੀਤਾ ਖਾਣਾ ਉਂਝ ਦਾ ਉਂਝ ਧਰਿਆ ਰਹਿ ਗਿਆ। ਪਿਤਾ ਇੰਜ ਉੱਠ ਗਿਆ, ਪੁੱਤਰ ਤੋਂ ਵੀ ਕੁਝ ਖਾਧਾ ਨਾ ਗਿਆ ਤੇ ਮਿਸਿਜ਼ ਸ਼ਰਾਫ ਕਹਿਰਾਂ ਦੇ ਅੱਥਰੂ ਅੱਖੀਆਂ ਵਿੱਚ ਭਰੀ ਇੱਕ-ਇੱਕ ਖਾਲੀ ਪਲੇਟ ਨੂੰ ਵੇਖਦੀ ਰਹੀ, ਵੇਖਦੀ ਰਹੀ। ਅਗਲੇ ਰੋਜ਼ ਖੇਡਦੇ-ਖੇਡਦੇ ਉਹਦੇ ਬੱਚੇ ਨੂੰ ਪਤਲੇ ਸਫੇਦ ਕਾਗਜ਼ਾਂ ਦੀ ਕੁਝ ਲੋੜ ਪਈ ਤੇ ਉਸਨੇ ਮਾਂ ਦੇ ਕੱਟੇ ਕਾਗਜ਼ਾਂ ਦੇ ਡਿਜ਼ਾਈਨਾਂ ਨੂੰ ਲੈ ਕੇ ਆਪਣੇ ਮਤਲਬ ਦੀਆਂ ਕਾਂਤਰਾਂ ਕੱਟ ਲਈਆਂ। ਕਿਸੇ ਕੰਮ ਕਮਰੇ ਵਿੱਚ ਆਈ ਮਿਸਿਜ਼ ਸ਼ਰਾਫ ਇਹ ਕੁਝ ਵੇਖ ਕੇ ਇੱਕਦਮ ਗੁੱਸੇ ਵਿੱਚ ਲਾਲ ਪੀਲੀ ਹੋ ਗਈ, ਪਰ ਅਗਲੇ ਛਿਨ ਹੀ ਆਪਣੇ ਬੱਚੇ ਦੇ ਭੋਲੇ-ਭਾਲੇ ਚਿਹਰੇ ਵੱਲ ਵੇਖਦੇ ਹੋਏ ਉਸਨੇ ਹੱਸਣਾ ਸ਼ੁਰੂ ਕਰ ਦਿੱਤਾ।
ਹੱਸੀ ਜਾਏ ਤੇ ਉਸ ਨੂੰ ਪਿਆਰ ਕਰੀ ਜਾਏ। ਉਹਦਾ ਬੱਚਾ ਹੂਬਹੂ ਆਪਣੇ ਪਿਓ ਦੀ ਸ਼ਕਲ ਸੀ। ਆਪਣੇ ਪਿਓ ਵਾਂਗ ਕਦੀ ਵਿਹਲਾ ਨਹੀਂ ਸੀ ਬੈਠ ਸਕਦਾ। ਫਿਰ ਮਿਸਿਸ ਸ਼ਰਾਫ ਨੇ ਆਪਣੇ ਸਾਰੇ ਕੱਟੇ ਹੋਏ ਕਾਗਜ਼ ਉਹਨੂੰ ਦੇ ਛੱਡੇ। ਬੱਚਾ ਖੁਸ਼ ਹੋ ਕੇ ਆਪਣੀ ਮਾਂ ਨੂੰ ਚਿਮਟ ਗਿਆ। ਕਿਤਨੀ ਠੰਡ ਸੀ ਇਸ ਗਲਵੱਕੜੀ ਵਿੱਚ, ਕਿਤਨਾ ਪਿਆਰ ਸੀ। ਤੇ ਮਿਸਿਸ ਸ਼ਰਾਫ ਇੱਕ ਨਸ਼ੇ ਵਿੱਚ ਗੜੁੰਦ ਸੋਫੇ ਤੇ ਢਹਿ ਪਈ, ਲੇਟੀ ਰਹੀ। ਕੁਝ ਚਿਰ ਬਾਅਦ ਜਦੋਂ ਉਹ ਉੱਠੀ, ਉੱਠ ਕੇ ਉਸ ਬੱਚੇ ਨੂੰ ਬੁਲਾਇਆ, ਇੱਕ ਲਿਫਾਫਾ ਉਹਨੂੰ ਦਿੱਤਾ ਤੇ ਕਿਹਾ, ਬੇਟਾ, ਇਹ ਚਿੱਠੀ ਮਾਸਟਰ ਜੀ ਨੂੰ ਦੁਕਾਨ ਤੇ ਦੇ ਆ, ਧਿਆਨ ਨਾਲ ਲਿਜਾਈਂ, ਇਸ ਵਿੱਚ ਪੈਸੇ ਹਨ। ਚਿੱਠੀ ਵਿੱਚ ਮਿਸਿਸ ਸ਼ਰਾਫ ਨੇ ਮਾਸਟਰ ਜੀ ਤੋਂ ਸਿਖਲਾਈ ਬੰਦ ਕਰਨ ਲਈ ਮਾਫ਼ੀ ਮੰਗੀ ਤੇ ਉਸ ਮਹੀਨੇ ਦੀ ਪੂਰੀ ਫੀਸ ਉਹਨਾਂ ਨੂੰ ਭਿਜਵਾ ਦਿੱਤੀ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।